ਮੁੱਖ ਬਾਜ਼ਾਰ ਗੁਰਪਾਲ ਨਗਰ ਢਾਬਾ ਗੁਰਦੁਆਰਾ ਗੁਰੂ ਹਰਰਾਏ ਸਾਹਿਬ ਦੇ ਕੋਲ ਮੋਬਾਈਲਾਂ ਦੀ ਦੁਕਾਨ ਤੋਂ ਚੋਰੀ ਕਰਦੇ ਹੋਏ ਅਤੇ ਚੋਰੀ ਕਰਕੇ ਭੱਜਦੇ ਹੋਏ ਚੋਰ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਨੇ 6 ਜੁਲਾਈ ਨੂੰ ਦੁਪਹਿਰ 3:52 ਤੇ ਮੋਬਾਈਲ ਦੀ ਦੁਕਾਨ ਤੇ ਚੋਰੀ ਕੀਤੀ ਸੀ। 28 ਜੂਨ ਨੂੰ ਸ਼ਟਰ ਅਤੇ ਗਲਾਸ ਤੋੜ ਕੇ ਵੀ ਚੋਰੀ ਕੀਤੀ ਗਈ, ਜਿਹੜੀ ਕਿ ਸਵੇਰੇ 4:12 ਤੇ ਹੋਈ ਸੀ। ਪਲਟੀਨਾ ਬਾਈਕ ਤੇ ਸਵਾਰ ਹੋ ਕੇ ਆਏ ਦੋ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਜੇਕਰ ਕੋਈ ਇਸ ਚੋਰ ਨੂੰ ਪਹਿਚਾਣਦਾ ਹੋਵੇ ਤਾਂ ਜਾਣਕਾਰੀ ਜ਼ਰੂਰ ਸਾਂਝੀ ਕਰੇ।
ਮੇਰੇ ਨਾ ਲਾਸਟ 28 ਤਰੀਕ ਨੂੰ ਸਵੇਰੇ 4 ਵਜੇ ਚੋਰੀ ਹੋ ਗਈ ਸਰ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ, ਕੀ ਮਾਮਲਾ ਹੈ?
ਮਾਮਲਾ ਸਰ, ਮੇਰੇ ਨਾ ਲਾਸਟ 28 ਤਰੀਕ ਨੂੰ ਸਵੇਰੇ 4 ਵਜੇ ਚੋਰੀ ਹੋ ਗਈ ਸਰ। ਕਿਸੇ ਨੇ ਸਾਨੂੰ ਦੱਸਿਆ ਕਿ ਆਪਣਾ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੈ, ਫੋਨ ਕੀਤਾ 5 ਵਜੇ ਦੇ ਆਸ-ਪਾਸ।
ਕਾਹਦੀ ਦੁਕਾਨ ਹੈ ਤੁਹਾਡੀ?
ਸਰ, ਮੋਬਾਈਲ ਸ਼ੋਪ ਦੀ ਹੈ।
ਓਕੇ, ਕੀ ਨੁਕਸਾਨ ਹੋਇਆ ਤੁਹਾਡੀ ਦੁਕਾਨ ਤੇ?
ਹਾਂਜੀ। ਸਰ, ਮੇਰੇ ਸ਼ਟਰ ਤੋੜ ਗਏ ਆ ਸਰ, ਫਰੰਟ ਸ਼ੀਸ਼ਾ ਲੱਗਿਆ ਸੀਗਾ ਉਹ ਟੁੱਟ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਗੱਲੇ 'ਚੋਂ ਪੈਸੇ ਕੱਢੇ ਆ, ਮੇਰਾ ਮੋਬਾਈਲ ਲੈ ਗਏ ਆ, ਤਕਰੀਬਨ 50-60 ਹਜ਼ਾਰ ਦਾ ਨੁਕਸਾਨ ਕਰ ਚੁੱਕੇ ਆ ਜੀ। ਤੇ ਉਸ ਤੋਂ ਬਾਅਦ ਵੀ ਹਫਤੇ ਦੇ ਅੰਦਰ ਅੰਦਰ ਦੂਸਰੀ ਚੋਰੀ ਹੋ ਗਈ ਆ ਕੱਲ੍ਹ। ਕੱਲ੍ਹ ਤਕਰੀਬਨ 4 ਵਜੇ ਦੇ ਨੀਅਰ ਅਬਾਊਟ ਮੈਂ ਲੰਚ ਕਰਨ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਮੁਹੱਲੇ ਦੇ ਵਿੱਚ ਚੋਰ ਚੋਰ ਦੀ ਆਵਾਜ਼ ਆਈ ਹੈ, ਮੈਂ ਬਾਹਰ ਆ ਕੇ ਦੇਖਿਆ ਤੇ ਲੋਕ ਟੁੱਟਾ ਹੋਇਆ ਸੀਗਾ ਤੇ ਸੀਸੀਟੀਵੀ 'ਚੋਂ ਦੇਖਿਆ ਜੀ ਲੋਕ ਤੋੜ ਕੇ ਕੋਈ ਅੰਦਰ ਆਇਆ ਵਾ, ਗੱਲਾ ਖੋਲ੍ਹਿਆ ਵਾ, ਮੇਰੇ ਕੀਪੈਡ ਵਾਲੇ ਸੈੱਟ ਸੀਗੇ ਉਹ ਲੈ ਗਿਆ, ਥੋੜ੍ਹਾ ਬਹੁਤ ਕੈਸ਼ ਸੀਗਾ 4-5।
ਇਹ ਜਿਹੜੀ ਘਟਨਾ ਹੈ ਦਿਨ ਦੁਪਹਿਰੇ ਦੀ ਹੈ?
ਹਾਂਜੀ, ਇਹ ਘਟਨਾ ਦਿਨ ਦੁਪਹਿਰੇ ਦੀ ਹੈ ਸਰ, ਦੋ ਵਾਰੀ ਹੋ ਚੁੱਕੀ ਹੈ ਜੀ।
ਓਕੇ, ਤੇ ਦੂਸਰੀ ਵਾਰੀ ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ। ਦੂਸਰੀ ਵਾਰ ਤਾਂ ਕੀਪੈਡ ਵਾਲੇ ਸੈੱਟ ਲੈ ਕੇ ਗਏ ਆ ਜੀ ਸਰ, ਇੱਕ ਗੱਲੇ 'ਚ ਥੋੜ੍ਹਾ ਜਿਹਾ ਕੈਸ਼ ਸੀਗਾ, 200-400 ਰੁਪਏ ਉਹ ਲੈ ਗਏ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਆਰੋਪੀ ਦੇ ਜਦੋਂ ਭੱਜਣ ਲੱਗਿਆ ਡੱਬ ਦੇ ਵਿੱਚ ਹਥਿਆਰ ਹੈ, ਤੇ ਤੁਸੀਂ ਮੰਨਦੇ ਹੋ ਕਿ ਜੇ ਦੁਕਾਨਦਾਰ ਜਾਂ ਕੋਈ ਨਜ਼ਦੀਕ ਹੁੰਦਾ ਤੇ ਉਹਦਾ ਨੁਕਸਾਨ ਹੋ ਸਕਦਾ ਸੀ?
ਹਾਂਜੀ। ਹਾਂਜੀ ਸਰ, ਜੇ ਮੈਂ ਹੀ ਹੁੰਦਾ ਇਕੱਲਾ ਤਾਂ ਉਹਨੇ ਹਥਿਆਰ ਰੱਖ ਕੇ ਮੇਰੇ ਸੱਟ ਪੱਟ ਮਾਰ ਦੇਣੀ ਸੀਗੀ। ਤੇ
ਕੀ ਕਹਿਣਾ ਚਾਹੋਗੇ? ਭਗਵੰਤ ਮਾਨ ਸਾਹਿਬ ਤਾਂ ਕਹਿ ਰਿਹਾ ਵੀ ਜ਼ੀਰੋ ਟੋਲਰੈਂਸ, ਵੀ ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਜ਼ੀਰੋ ਟੋਲਰੈਂਸ ਹੈ, ਗੁੰਡਾਗਰਦੀ ਖਤਮ ਹੈ, ਕੀ ਕਹਿਣਾ ਚਾਹੋਗੇ?
ਸਰ, ਜ਼ੀਰੋ ਟੋਲਰੈਂਸ ਬਿਲਕੁਲ ਨਹੀਂ ਹੈਗਾ। ਅਸੀਂ ਹੁਣ ਵੀ ਖੜੇ ਆ, ਸਾਡੇ ਨਾ ਆਲੇ ਦੁਆਲੇ ਘੱਟੋ ਘੱਟ 4-5 ਬਾਈਕਾਂ ਲੰਘ ਗਈਆਂ ਜਿਨ੍ਹਾਂ ਦੇ ਨੰਬਰ ਪਲੇਟ ਹੀ ਨਹੀਂ ਹੈਗੀ, ਕੋਈ ਕਾਰਵਾਈ ਨਹੀਂ ਕਰ ਰਹੇ ਉਹਨਾਂ ਤੇ।
ਜਿਹੜੀ ਦੂਜੀ ਘਟਨਾ ਹੋਈ ਹੈ ਤੁਹਾਡੀ, ਉਹਦੇ 'ਚ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਉਹਦੇ 'ਚ ਤਕਰੀਬਨ 5-7 ਹਜ਼ਾਰ ਦਾ ਹੀ ਹੋਇਆ ਸੀ।
ਜਿਹੜੇ ਆਰੋਪੀ ਭੱਜ ਰਹੇ ਆ, ਉਹ ਕਾਹਦੇ ਤੇ ਭੱਜੇ ਨੇ?
ਹਾਂਜੀ, ਉਹ ਸਰ ਬਾਈਕ ਆ ਉਹਨਾਂ ਕੋਲ ਡੀਲਕਸ, ਨਾ ਉਹਨਾਂ ਦੀ ਫਰੰਟ ਨੰਬਰ ਪਲੇਟ ਆ, ਨਾ ਉਹਨਾਂ ਦੀ ਬੈਕ ਨੰਬਰ ਪਲੇਟ ਹੈ।
ਜੀ, ਤੇ ਪੁਲਿਸ
ਨਾ ਕੋਈ PCR ਦਾ ਕੋਈ ਗੇੜਾ ਬੰਦਾ ਲਾਉਂਦਾ ਹੈ ਰਾਤ ਨੂੰ, ਕੋਈ PCR ਵਾਲਾ ਨਹੀਂ ਗੇੜਾ ਲਗਾ ਰਿਹਾ।
ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਦਾ ਸਰ, ਪੁਲਿਸ ਨੇ ਪਹਿਲਾਂ ਕੰਪਲੇਂਟ ਲਿਖੀ ਹੈ, ਫਿਰ 3-4 ਦਿਨ ਅਸੀਂ ਗੇੜੇ ਲਗਾਉਂਦੇ ਰਹੇ ਹਾਂ, ਫਿਰ FIR ਹੋ ਗਈ ਹੈ। ਉਹ ਉਹਨਾਂ ਨੇ ਕਿਹਾ ਕਿ ਹਾਂਜੀ ਤੁਹਾਡਾ ਬੰਦਾ ਮਿਲ ਜੂਗਾ।
ਕੇਸ ਦੇ ਵਿੱਚ ਕੋਈ ਗ੍ਰਿਫਤਾਰੀ ਹੋਈ?
ਕੋਈ ਹਾਲੇ ਤੱਕ ਨਹੀਂ ਹੋਈ ਸਰ। ਕੋਈ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਪਕੜੋ ਤਾਂ ਕਿ ਜੋ ਸਾਡੇ ਨਾਲ ਹੋਇਆ ਅੱਗੇ ਅੱਗੇ ਕਿਸੇ ਨਾਲ ਵੀ ਨਾ ਹੋਵੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ PCR ਦੇ ਗੇੜੇ ਵੀ ਲੱਗਣੇ ਚਾਹੀਦੇ ਆ ਜੀ ਡੇਲੀ ਰਾਤ ਨੂੰ।
ਜੇ ਇਨਸਾਫ ਨਹੀਂ ਮਿਲਿਆ ਤੇ ਫਿਰ ਕੀ ਕਰੋਗੇ ਤੁਸੀਂ?
ਸਰ ਫਿਰ ਕੁਝ ਨਹੀਂ ਕਰ ਸਕਦੇ ਜੀ ਅਸੀਂ। ਇਹ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਠੱਲ ਪਾਓ ਜੀ ਜਲਦੀ ਤੋਂ ਜਲਦੀ।